ਪੰਥ ਨਹੀਂ ਸਵੀਕਾਰ ਰਿਹਾ, ਮੇਰੀ ਕੌਮ ਨਹੀਂ ਸਵੀਕਾਰ ਰਹੀ, ਇਸ ਕਰਕੇ ਤੁਸੀਂ ਮੇਰੇ ਤੇ ਨਹੀਂ ਸਿੱਟ ਰਹੇ। ਇਹ ਮਤ ਭੁੱਲੋ ਕਿ ਅਸੀਂ ਲਬੇੜ ਕੇ ਗੰਦਾ ਕਰਕੇ ਘਰੇ ਬਹਾ ਦੇਵਾਂਗੇ, ਜ਼ੁਬਾਨ ਬੰਦ ਕਰ ਦਿਆਂਗੇ। ਹੁਣ ਸਕੀਮਾਂ ਲੱਗ ਰਹੀਆਂ ਵੀ ਇਹਨਾਂ ਦੀ ਜ਼ੁਬਾਨ ਬੰਦ ਕਰ ਦਿਓ, ਬੋਲ ਹੀ ਨਾ ਸਕਣ, ਜਾ ਹੀ ਨਾ ਸਕਣ, ਪਾਬੰਦੀ ਲਵਾ ਦਿਓ ਵੀ ਇਹਨਾਂ ਦੇ ਸਾਲ ਵਾਸਤੇ, ਦੋ ਸਾਲ ਵਾਸਤੇ ਬੋਲਣ ਤੇ ਪਾਬੰਦੀ ਲਾਈ ਜਾਂਦੀ ਹੈ। ਧਾਰਮਿਕ ਮਾਮਲਾ ਬਣਾ ਕੇ ਨਾ ਤੇ ਪਾਬੰਦੀ ਲਵਾ ਦਿਓ। ਗੁਰੂ ਪਾਤਸ਼ਾਹ ਨਾ ਕਿਸੇ ਨੂੰ ਮਾਰੇ। ਇਹ ਜਿਵੇਂ ਕਿਹਾ ਨਾ ਸਟੇਟ ਸੈਕਟਰੀ ਨੇ, ਇਹ ਸਰਮਾਏਦਾਰ ਨਹੀਂ ਮਾਰ ਸਕਦੇ, ਇਹ ਸਰਮਾਏਦਾਰਾਂ ਦੇ ਵੱਸ ਦੀ ਗੱਲ ਨਹੀਂ ਹੈ, ਇਹ ਪੈਸੇ ਦੇ ਜ਼ੋਰ ਨਾਲ ਨਹੀਂ ਮਾਰ ਸਕਦੇ। ਸੋ ਪੱਕੂ ਮਾਜਰਾ ਇਸ ਪਿੰਡ ਦੇ ਵਿੱਚ ਅੱਜ ਸੰਗਤ ਨੇ ਜਿਹੜਾ ਸਨਮਾਨ ਦਿੱਤਾ ਹੈ, ਸਿੰਘ ਸਾਹਿਬ ਦੀਵਾਨ ਬਾਬਾ ਦਰਬਾਰਾ ਸਿੰਘ ਜੀ, ਮੈਂ ਉਹਨਾਂ ਬਾਰੇ ਦੋ ਲਫ਼ਜ਼ ਕਹਾਂਗਾ। ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੇ ਵੀ ਉਹ ਜਥੇਦਾਰ ਸੀ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਵੀ ਜਥੇਦਾਰ ਸੀ। ਉਹਨਾਂ ਦੀ ਕੁਰਬਾਨੀ, ਉਹਨਾਂ ਦੀ ਦੇਣ ਬਹੁਤ ਲਾਮਿਸਾਲ ਹੈ ਔਰ ਕਈ ਮੁਹਿੰਮਾਂ ਦੇ ਵਿੱਚ, ਕਈ ਜੰਗਜੂ ਜਿਹੜੀਆਂ ਮੁਹਿੰਮਾਂ ਸੀ ਉਹਦੇ ਵਿੱਚ ਉਹਨਾਂ ਦਾ ਬੜਾ ਵੱਡਾ ਯੋਗਦਾਨ ਹੈ ਦੀਵਾਨ ਦਰਬਾਰਾ ਸਿੰਘ ਜੀ ਦਾ, ਸਿੰਘ ਸਾਹਿਬ ਦੀਵਾਨ ਦਰਬਾਰਾ ਸਿੰਘ ਜੀ। ਉਹਨਾਂ ਦੇ ਸਮੇਂ ਦੇ ਵਿੱਚ ਪੰਥ ਨੇ ਬੜੀਆਂ ਮੱਲਾਂ ਮਾਰੀਆਂ, ਹਕੂਮਤ ਨੇ ਬੜਾ ਜ਼ੋਰ ਲਾਇਆ ਸਿੱਖਾਂ ਦੇ ਸਿਰਾਂ ਦਾ ਮੁੱਲ ਪਾਉਣ ਦੇ ਪਾਏ, ਸਿੱਖਾਂ ਦੇ ਘਰ ਘਾਟ ਉਜਾੜੇ, ਪਰ ਉਹਨਾਂ ਦੀ ਅਗਵਾਈ ਦੇ ਵਿੱਚ ਹਮੇਸ਼ਾ ਹੀ ਉਸ ਵੇਲੇ ਖਾਲਸਾ ਪੰਥ ਨੇ ਲਾਹੌਰ ਸਰਕਾਰ ਤੇ ਦਿੱਲੀ ਦੀ ਸਰਕਾਰ ਨੂੰ ਜਿਹੜੀਆਂ ਉਹ ਚੁਣੌਤੀਆਂ ਦਿੱਤੀਆਂ। ਐਸੀ ਮਹਾਨ ਸ਼ਖਸੀਅਤ ਜੋ ਪੰਥ ਦੀ ਬਹੁਤ ਵੱਡੀ ਸ਼ਖਸੀਅਤ ਹੈ, ਉਸ ਦੇ ਨਾਮ ਨਾਲ ਮੈਨੂੰ ਸਤਿਕਾਰ ਦੇਣਾ ਇਹ ਮੇਰੇ ਵਾਸਤੇ ਬਹੁਤ ਮਾਣ ਦੀ ਗੱਲ ਹੈ, ਮੇਰੇ ਵਾਸਤੇ ਬਹੁਤ ਫਖਰ ਦੀ ਗੱਲ ਹੈ। ਔਰ ਮੈਂ ਚਿੱਕੜ ਸਿੱਟਣ ਵਾਸਤੇ ਬੰਦੇ ਬਿਠਾਏ ਹੋਏ ਨੇ, ਰੋਜ਼ ਚਿੱਕੜ ਸਿੱਟਦੇ ਨੇ। ਹੁਣ ਤਾਂ ਚਿੱਕੜ ਸਿੱਟਣ ਵਾਲੇ ਗੰਦ ਦੇ ਵਿੱਚ ਹੀ ਵਾੜਤੇ ਨੇ, ਗੰਦ ਦੇ ਵਿੱਚ ਵੜ ਜਾਓ, ਬਾਹਰ ਖੜ ਕੇ ਨਹੀਂ ਤੁਸੀਂ ਚਿੱਕੜ ਸੁੱਟ ਸਕਦੇ, ਵਿੱਚ ਵੜੋ, ਵਿੱਚ ਵੜ ਕੇ ਤੁਸੀਂ ਡੋਲ ਭਰ ਭਰ ਕੇ ਚਿੱਕੜ ਸੁੱਟੋ, ਸੁੱਟ ਲਓ ਜਿੰਨਾ ਮਰਜ਼ੀ। ਕੀ ਕਰ ਲਓਗੇ ਤੁਸੀਂ ਚਿੱਕੜ ਸੁੱਟਣ ਦੇ ਨਾਲ? ਕੀ ਹੋ ਜਾਊਗਾ? ਕਹਿੰਦੇ ਸਾਨੂੰ ਕਿਹਾ ਵੀ ਇਹ ਨੈਤਿਕ ਆਧਾਰ ਗਵਾ ਚੁੱਕੇ ਆ, ਅਸੀਂ ਤੁਹਾਡਾ ਨੈਤਿਕ ਆਧਾਰ ਜਿਹੜਾ ਉਹ ਰਹਿਣ ਹੀ ਨਹੀਂ ਦੇਣਾ। ਗੁਰੂ ਪਾਤਸ਼ਾਹ ਨਾ ਖਤਮ ਕਰੇ, ਇਹ ਲੋਕ ਨਹੀਂ ਖਤਮ ਕਰ ਸਕਦੇ। ਗੁਰੂ ਪਾਤਸ਼ਾਹ ਕੱਪੜਾ ਨਾ ਖਿੱਚੇ, ਇਹ ਲੋਕ ਨਹੀਂ ਖਿੱਚ ਸਕਦੇ, ਇਹ ਖੁਦ ਨੰਗੇ ਹੋ ਜਾਣੇ ਆ। ਔਰ ਇੰਨਾ ਵਿਸ਼ਵਾਸ ਹੈ ਮੈਨੂੰ ਅਕਾਲ ਪੁਰਖ ਤੇ, ਇੰਨਾ ਵਿਸ਼ਵਾਸ ਹੈ ਮੈਨੂੰ ਗੁਰੂ ਤੇ। ਜਿਹੜੇ ਅੱਜ ਕੱਪੜੇ ਲਾਹ ਰਹੇ ਆ ਨਾ, ਇਹਨਾਂ ਦੇ ਖੁਦ ਕੱਪੜੇ ਲਹਿਣਗੇ। ਇਹ ਮੇਰਾ ਅਕਾਲ ਪੁਰਖ ਤੇ ਔਰ ਗੁਰੂ ਤੇ ਭਰੋਸਾ ਹੈ। ਔਰ ਦੇਖੇਗੀ ਸਾਰੀ ਦੁਨੀਆ।
ਆਪ ਹੀ ਦਰਖਾਸਤ ਦੇਣ ਵਾਲੇ, ਆਪ ਹੀ ਦਰਖਾਸਤ ਲੈਣ ਵਾਲੇ, ਆਪ ਹੀ ਬਿਆਨ ਇਕੱਠੇ ਕਰਨ ਵਾਲੇ, ਆਪ ਹੀ ਕਮੇਟੀ ਬਣਾਉਣ ਵਾਲੇ, ਆਪ ਹੀ ਜੱਜ ਬਣ ਕੇ ਉੱਥੇ ਕਮੇਟੀ 'ਚ ਫੈਸਲਾ ਕਰਨ ਵਾਲੇ, ਆਪ ਹੀ ਹੁਣ ਉਸ ਫੈਸਲੇ ਨੂੰ ਸਹੀ ਠਹਿਰਾਉਣ ਵਾਸਤੇ Social Media ਦੇ ਉੱਤੇ ਚਿੱਠੀਆਂ ਜਾਰੀ ਕਰਨ ਵਾਲੇ, ਬਿਆਨ ਜਾਰੀ ਕਰਨ ਵਾਲੇ। ਕਮਾਲ ਦੀ ਗੱਲ। ਚਲੋ ਠੀਕ ਹੈ, ਜੇ ਇੱਕ ਗੱਲ ਮੈਂ ਗੁਰੂ ਪਾਤਸ਼ਾਹ ਦੀ ਹਜ਼ੂਰੀ 'ਚ ਕਹਿ ਦਿਆਂ, ਜੋ ਕੀਤਾ ਗੁਰੂ ਲਈ ਕੀਤਾ ਔਰ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਿਆਂ ਕੀਤਾ। ਪੰਥ ਚਾਹੁੰਦਾ ਸੀ, ਕੌਮ ਚਾਹੁੰਦੀ ਸੀ ਤੇ ਅਸੀਂ ਕਰਤਾ। ਹੁਣ ਜੋ ਤੁਸੀਂ ਸਾਡੇ ਨਾਲ ਕਰ ਰਹੇ ਹੋ ਉਹ ਗੁਰੂ ਜਾਣੇ। ਜਿਵੇਂ ਭਗਤ ਨਾਮਦੇਵ ਜੀ ਨੇ ਕਿਹਾ ਸੀ ਨਾ, ਜਦੋਂ ਪੰਡਿਆਂ ਨੇ ਮੰਦਿਰ ਚੋਂ ਧੱਕੇ ਮਾਰ ਕੇ ਬਾਹਰ ਕੱਢਤਾ ਸੀ ਤੇ ਗਾਲਾਂ ਗੁਲਾਂ ਵੀ ਕੱਢੀਆਂ ਸੀ, ਤੇ ਉਹਨਾਂ ਨੇ ਅਕਾਲ ਪੁਰਖ ਨੂੰ ਕਿਹਾ ਸੀ, ਇਹ ਪੰਡਿਆ ਮੋਕੋ ਢੇਡ ਕਹਿ ਤੇਰੀ ਪੈਜ ਪਛੌੜੀ ਹੋਏ ਲਾ। ਕਹਿੰਦੇ ਵਾਹਿਗੁਰੂ ਇਹ ਪੰਡਤ ਮੈਨੂੰ ਢੇਡ ਕਹਿੰਦਾ ਹੈ। ਫਿਰ ਥੋੜੇ ਸਮੇਂ ਬਾਅਦ ਕਹਿੰਦੇ ਮੈਨੂੰ ਥੋੜੀ ਕਹਿੰਦਾ, ਤੈਨੂੰ ਹੀ ਕਹਿੰਦਾ, ਕਿਉਂਕਿ ਤੇਰੇ ਮੇਰੇ 'ਚ ਭੇਦ ਥੋੜੀ ਹੈ। ਨਾਮੇ ਨਾਰਾਇਣ ਨਾਹੀ ਭੇਦ। ਇਹ ਚਿੱਕੜ ਮੇਰੇ ਤੇ ਨਹੀਂ ਸੱਟ ਰਹੇ ਤੁਸੀਂ, ਨਾ ਮੇਰੇ ਤੇ ਡਿੱਗ ਰਿਹਾ। ਕਿਉਂ? ਕਿਉਂਕਿ ਮੇਰਾ ਪੰਥ ਨਹੀਂ ਸਵੀਕਾਰ ਰਿਹਾ, ਮੇਰੀ ਕੌਮ ਨਹੀਂ ਸਵੀਕਾਰ ਰਹੀ, ਇਸ ਕਰਕੇ ਤੁਸੀਂ ਮੇਰੇ ਤੇ ਨਹੀਂ ਸਿੱਟ ਰਹੇ। ਇਹ ਮਤ ਭੁੱਲੋ ਕਿ ਅਸੀਂ ਲਬੇੜ ਕੇ ਗੰਦਾ ਕਰਕੇ ਘਰੇ ਬਹਾ ਦੇਵਾਂਗੇ, ਜ਼ੁਬਾਨ ਬੰਦ ਕਰ ਦਿਆਂਗੇ। ਹੁਣ ਸਕੀਮਾਂ ਲੱਗ ਰਹੀਆਂ ਵੀ ਇਹਨਾਂ ਦੀ ਜ਼ੁਬਾਨ ਬੰਦ ਕਰ ਦਿਓ, ਬੋਲ ਹੀ ਨਾ ਸਕਣ, ਜਾ ਹੀ ਨਾ ਸਕਣ, ਪਾਬੰਦੀ ਲਵਾ ਦਿਓ ਵੀ ਇਹਨਾਂ ਦੇ ਸਾਲ ਵਾਸਤੇ, ਦੋ ਸਾਲ ਵਾਸਤੇ ਬੋਲਣ ਤੇ ਪਾਬੰਦੀ ਲਾਈ ਜਾਂਦੀ ਹੈ। ਧਾਰਮਿਕ ਮਾਮਲਾ ਬਣਾ ਕੇ ਨਾ ਤੇ ਪਾਬੰਦੀ ਲਵਾ ਦਿਓ। ਗੁਰੂ ਪਾਤਸ਼ਾਹ ਨਾ ਕਿਸੇ ਨੂੰ ਮਾਰੇ। ਇਹ ਜਿਵੇਂ ਕਿਹਾ ਨਾ ਸਟੇਟ ਸੈਕਟਰੀ ਨੇ, ਇਹ ਸਰਮਾਏਦਾਰ ਨਹੀਂ ਮਾਰ ਸਕਦੇ, ਇਹ ਸਰਮਾਏਦਾਰਾਂ ਦੇ ਵੱਸ ਦੀ ਗੱਲ ਨਹੀਂ ਹੈ, ਇਹ ਪੈਸੇ ਦੇ ਜ਼ੋਰ ਨਾਲ ਨਹੀਂ ਮਾਰ ਸਕਦੇ। ਸੋ ਪੱਕੂ ਮਾਜਰਾ ਇਸ ਪਿੰਡ ਦੇ ਵਿੱਚ ਅੱਜ ਸੰਗਤ ਨੇ ਜਿਹੜਾ ਸਨਮਾਨ ਦਿੱਤਾ ਹੈ ਸਿੰਘ ਸਾਹਿਬ ਦੀਵਾਨ ਬਾਬਾ ਦਰਬਾਰਾ ਸਿੰਘ ਜੀ, ਮੈਂ ਉਹਨਾਂ ਬਾਰੇ ਦੋ ਲਫ਼ਜ਼ ਕਹਾਂਗਾ। ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੇ ਵੀ ਉਹ ਜਥੇਦਾਰ ਸੀ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਵੀ ਜਥੇਦਾਰ ਸੀ। ਉਹਨਾਂ ਦੀ ਕੁਰਬਾਨੀ, ਉਹਨਾਂ ਦੀ ਦੇਣ ਬਹੁਤ ਲਾਮਿਸਾਲ ਹੈ ਔਰ ਕਈ ਮੁਹਿੰਮਾਂ ਦੇ ਵਿੱਚ, ਕਈ ਜੰਗਜੂ ਜਿਹੜੀਆਂ ਮੁਹਿੰਮਾਂ ਸੀ ਉਹਦੇ ਵਿੱਚ ਉਹਨਾਂ ਦਾ ਬੜਾ ਵੱਡਾ ਯੋਗਦਾਨ ਹੈ ਦੀਵਾਨ ਦਰਬਾਰਾ ਸਿੰਘ ਜੀ ਦਾ, ਸਿੰਘ ਸਾਹਿਬ ਦੀਵਾਨ ਦਰਬਾਰਾ ਸਿੰਘ ਜੀ। ਉਹਨਾਂ ਦੇ ਸਮੇਂ ਦੇ ਵਿੱਚ ਪੰਥ ਨੇ ਬੜੀਆਂ ਮੱਲਾਂ ਮਾਰੀਆਂ, ਹਕੂਮਤ ਨੇ ਬੜਾ ਜ਼ੋਰ ਲਾਇਆ ਸਿੱਖਾਂ ਦੇ ਸਿਰਾਂ ਦਾ ਮੁੱਲ ਪਾਉਣ ਦੇ ਪਾਏ, ਸਿੱਖਾਂ ਦੇ ਘਰ ਘਾਟ ਉਜਾੜੇ, ਪਰ ਉਹਨਾਂ ਦੀ ਅਗਵਾਈ ਦੇ ਵਿੱਚ ਹਮੇਸ਼ਾ ਹੀ ਉਸ ਵੇਲੇ ਖਾਲਸਾ ਪੰਥ ਨੇ ਲਾਹੌਰ ਸਰਕਾਰ ਤੇ ਦਿੱਲੀ ਦੀ ਸਰਕਾਰ ਨੂੰ ਜਿਹੜੀਆਂ ਉਹ ਚੁਣੌਤੀਆਂ ਦਿੱਤੀਆਂ। ਐਸੀ ਮਹਾਨ ਸ਼ਖਸੀਅਤ ਜੋ ਪੰਥ ਦੀ ਬਹੁਤ ਵੱਡੀ ਸ਼ਖਸੀਅਤ ਹੈ, ਉਸ ਦੇ ਨਾਮ ਨਾਲ।